ਹਾਏ ਹਾਏ ਰੱਬਾ, ਫਿਰ ਵੀ ਉਹ ਵੀ ਐਂ ਪੀੜ ਹਜੇ ਵੀ ਨਹੀਂ ਹਟਣ ਡਈ। ਹਾਏ
ਮੰਮੀ, ਕੀ ਹੋਇਆ ਵਾ ਤੁਹਾਨੂੰ?
ਹਾਏ ਹਾਏ।
ਤੇ ਚੰਗੇ ਭਲੇ ਛੱਡ ਕੇ ਗਏ ਤੇ ਤੁਸੀਂ ਹੁੰਗਣ ਡਏ ਈ ਓ।
ਨਹੀਂ ਹੋਣਾ ਕੀ ਹੀ, ਨੀ ਗੁਰਨਾਮ ਦਾ ਪਵਾੜਾ ਹੀ ਸਾਰਾ। ਨੀ ਮੈਨੂੰ ਪਤਾ ਨਹੀਂ ਕੀ ਪਾਣੀ ਚ ਘੋਲ ਕੇ ਦੇ ਦਿੱਤਾ ਵਾ। ਮੇਰਾ ਬਹੁਤ ਮੰਦਾ ਹਾਲ ਈ, ਮੇਰਾ ਪੇਟ ਖਰਾਬ ਹੋ ਗਿਆ।
ਪਾਣੀ 'ਚ ਘੋਲ ਕੇ ਦੇਤਾ ਵਾ? ਨਹੀਂ ਨਹੀਂ, ਏਦਾਂ ਨਹੀਂ ਹੋ ਸਕਦਾ।
ਹਾਏ। ਨੀ ਗ ਮੰਮਾ, ਮੈਂ ਤੇ ਤੂੰ ਘਰ ਆ ਨੀ, ਮੈਂ ਤੇ ਆਵਾਜ਼ਾਂ ਤੈਨੂੰ ਮਾਰਨ ਡਈ, ਤੇਥੋਂ ਪਾਣੀ ਮੰਗਿਆ, ਉਹਨਾਂ ਨੇ ਖੱਤੇ ਨੇ ਪਾਣੀ ਕੀ ਦਿੱਤਾ ਮੈਨੂੰ, ਮੇਰੇ ਤੇ ਜਾਨ ਹੀ ਕੱਢਤੀ ਆ।
ਨਹੀਂ, ਤੈਨੂੰ ਮੇਰਾ ਹੀ ਮੁੰਡਾ ਦਿਖਦਾ, ਨਾਲੇ ਤੈਨੂੰ ਉਹਨੇ ਪਾਣੀ ਪਿਆ ਲਿਆ, ਨਾਲੇ ਤੂੰ ਆਨੀ ਮੇਰੇ ਮੁੰਡੇ ਦੀ ਜਾਨ ਕੱਢ ਦਿੱਤੀ। ਤੈਨੂੰ ਉਹੋ ਹੀ ਦੀਦਾ ਵਾ ਮੁੰਡਾ, ਤੈਨੂੰ ਹੋਰ ਨਹੀਂ ਕੁਛ ਵੀ ਦੀਦਾ।
ਭੈਣ ਜੀ, ਮੈਂ ਝੂਠ ਨਹੀਂ ਮਾਰਨ ਡਈ, ਭਾਵੇਂ ਚੈੱਕ ਕਰ ਲਾ ਜਾ ਕੇ। ਉੱਤੋਂ ਮੁੜ ਕੇ ਬਾਥਰੂਮਾਂ ਨੂੰ ਤਾਲੇ ਵੀ ਲਾ ਗਿਆ, ਨਹੀਂ ਤੇ ਮੈਂ ਤੁਹਾਡੇ ਕਦੀ ਤਾਲੇ ਨਹੀਂ ਲੱਗੇ ਵੇਖੇ। ਉਹਦੀ ਇਹ ਕਾਰਸਤਾਨੀ ਆ, ਤਾਲੇ ਲਾ ਕੇ ਤੇ ਘਰੋਂ ਨਿਕਲ ਗਿਆ ਵਾ। ਤੇ ਜੇ ਮੈਂ ਤਰਲੇ ਲੈਂਦੀ ਗੁਰਮੀਤ ਵੱਲ ਗਈ ਆ, ਉੱਤੋਂ ਮੈਨੂੰ ਗੁਰਮੀਤ ਨਾ ਵੜਨ ਦਵੇ। ਮੈਂ ਤੇ ਕਿਤੇ ਭੱਜ ਭੱਜ ਪੈਲੀਆਂ ਦੇ ਵਿੱਚ ਤੇ ਲੱਤਾਂ ਵੀ ਰਹਿ ਗਈਆਂ ਵਾ। ਇੰਨਾ ਸ਼ੁਕਰ ਕਿ ਤੁਹਾਡਾ ਘਰ ਪੈਲੀਆਂ 'ਚ ਹੀ, ਨਹੀਂ ਤੇ ਮੇਰਾ ਅੱਜ ਬਹੁਤ ਇਹਨਾਂ ਜਲੂਸ ਕੱਢਿਆ ਈ।
ਨਹੀਂ, ਤੂੰ ਪਾਣੀ ਚ ਉਹਨੂੰ ਪਾਉਂਦੇ ਨੂੰ ਕੋਈ ਵੇਖਿਆ? ਪਾਣੀ ਤੇ ਉਹੋ ਹੀ ਹੈ ਜਿਹੜਾ ਰਸੋਈ ਚ ਲਿਆਇਆ ਪਾ ਕੇ। ਚਾਹੇ ਤੇ ਮੈਨੂੰ ਦੱਸ ਵੀ ਪਾਣੀ ਚ ਉਹਨੂੰ ਮੈਂ ਪਾਉਂਦਾ ਕੋਈ ਵੇਖਿਆ ਵਾ, ਤੇ ਮੈਂ ਵੀ ਉਹਨੂੰ ਪੁੱਛਣ ਵਾਲੀ ਬਣਾ ਪੁੱਤ ਆਪਣੇ ਨੂੰ।
ਮੈਂ ਵੇਖਿਆ ਤੇ ਨਹੀਂਗਾ, ਪਰ ਮੈਨੂੰ ਪਾਣੀ ਬਕਲਾ ਜਿਹਾ ਲੱਗਾ ਸੀ ਤੇ ਮੈਂ ਪੁੱਛਿਆ ਵੀ ਗੁਰਨਾਮ, ਪਾਣੀ ਕਿੱਦਾਂ ਦਾ ਵਾ, ਬਕ ਬਕਾ ਜਿਹਾ ਕਿਉਂ ਆ? ਗਾੜੀਆਂ ਆਂਦਾ ਸਾਡੇ ਘਰ ਫਿਲਟਰ ਲੱਗਾ ਵਾ। ਫਿਰ ਮੈਂ ਕਿਹਾ ਸ਼ਾਇਦ ਖਣੀ ਮੈਂ ਫਿਲਟਰ ਦਾ ਨਹੀਂ ਪੀਂਦੀ ਤੇ ਮੈਂ ਉਹ ਪੀ ਬੈਠੀ, ਮੈਨੂੰ ਨਹੀਂ ਪਤਾ ਵੀ ਉਹਦੇ ਦਿਲ 'ਚ ਕੋਈ ਮੈਲ ਸੀ।
ਉਹ ਖਾਰਾ ਹੀ ਪਾਣੀ ਲੱਗਦਾ ਜੇ ਉਹ ਪੀਏ ਨਾ, ਜੇ ਨਾ ਕਿਸੇ ਨੇ ਇਹ ਪਾਣੀ ਪੀਤਾ ਹੋਵੇ ਤਾਂ ਉਹ ਦੂਜੇ ਜਾਣੇ ਨੂੰ ਖਾਰਾ ਹੀ ਲੱਗਣਾ ਪਾਣੀ।
ਭੈਣ ਜੀ, ਮੰਨਦੀ ਆ ਵੀ ਫਿਲਟਰ ਦਾ ਪਾਣੀ ਖਾਰਾ ਹੁੰਦਾ ਵਾ, ਪਰ ਉਹਦੇ ਨਾਲ ਟੱਟੀਆਂ ਥੋੜਾ ਲੱਗ ਜਾਂਦੀਆਂ ਵਾ।
ਚੱਲ ਮੰਮੀ, ਛੱਡੋ ਇਹਨਾਂ ਗੱਲਾਂ ਨੂੰ। ਤੁਸੀਂ ਮੈਨੂੰ ਇਹ ਦੱਸੋ ਵੀ ਨ- ਮੈਂ ਡਾਕਟਰ ਨੂੰ ਬੁਲਾਵਾਂ, ਕੋਈ ਟੀਕਾ ਟਾਕਾ ਲਵਾਈਏ ਤੁਹਾਨੂੰ, ਦਵਾਈ ਦੂਈ ਦਵਾਈਏ?
ਨਹੀਂ, ਡਾਕਟਰ ਦੀ ਨਹੀਂ ਪੰਮੋ ਲੋੜ, ਤੈਨੂੰ ਪਤਾ ਵਾ ਵੀ ਮੈਂ ਆਪਣਾ ਇੰਤਜ਼ਾਮ ਸਾਰਾ ਕਰਕੇ ਰੱਖਦੀ ਆ। ਇੰਨਾ ਸ਼ੁਕਰ ਵਾ ਕਿ ਮੇਰੇ ਬੈਗ ਦੇ ਵਿੱਚ ਸਾਰਾ ਕੁਝ ਹੈਗਾ, ਗੋਲੀ ਗੱਟਾ ਮੈਂ ਖਾ ਲਿਆ ਤੇ ਮੈਨੂੰ ਪੈ ਗਿਆ ਥੋੜਾ ਬਹੁਤਾ ਫਰਕ ਹੋਣਾ।
ਨਾ ਗੁਰਨਾਮ, ਤੈਨੂੰ ਮੈਂ ਘਰ ਛੱਡ ਕੇ ਗਈ ਹਾਂ, ਅਸੀਂ ਤੇ ਚਲ ਗਈਆਂ ਦੋਵੇਂ ਸਾਗ ਲੈਣ, ਤੇ ਤੂੰ ਕਿੱਥੇ ਚਲ ਗਿਆ ਹਾਂ?
ਹੂੰ ਹੂੰ ਮੈਂ ਥਾਂ ਗੁੱਡਣ ਗਿਆ ਸੀ, ਗੰਢੇ ਲਾਉਣੇ ਉੱਥੇ ਮੈਂ।
ਹਾਂ, ਤੇ ਤੁਸੀਂ ਗੁੱਡਣ ਗਏ ਸੀਗੇ।
ਹੂੰ।
ਪਹਿਲਾਂ ਮੈਨੂੰ ਇਹ ਦੱਸੋ ਵੀ ਆਹ ਜਿਹੜੀ ਹਰਕਤ ਮੰਮੀ ਨਾਲ ਕੀਤੀ ਆ, ਤੁਸੀਂ ਕੀਤੀ ਆ?
ਮੈਂ ਨਹੀਂ
ਹੱਸਦੇ ਕਿਉਂ ਜਾਂ ਮੂੰਹ ਕਿਉਂ ਪਰਾਂ ਨੂੰ ਕਰਦੇ? ਇੱਧਰ ਗੱਲ ਦਾ ਜਵਾਬ ਦਿਓ।
ਮੈਂ ਨਹੀਂ ਕੀਤਾ ਕੱਖ ਵੀ।
ਕਿਉਂ ਨਹੀਂ ਕੀਤਾ? ਉਹ ਅਗਲੀ ਆਖਣ ਡਈ ਆ ਵੀ ਤੂੰ ਮੈਨੂੰ ਕੁਛ ਦੇਤਾ ਪਾਣੀ ਦੇ ਵਿੱਚ ਤੇ ਮੁੜ ਕੇ ਬਾਥਰੂਮਾਂ ਨੂੰ ਜਿੰਦੇ ਮਾਰਤੇ ਆ।
ਨਹੀਂ, ਮੈਂ ਨਹੀਂ ਕੀਤਾ ਕੱਖ ਵੀ ਮੈਂ।
ਤੁਸੀਂ ਇੱਧਰ ਨੂੰ ਮੂੰਹ ਕਿਉਂ ਪਰਾਂ ਨੂੰ ਕਰਦੇ ਹੋ?
ਹੂੰ
ਸਿੱਧੀ ਗੱਲ ਕਰੋ। ਹਾਂ, ਉਦਾਂ ਤਾਂ ਤੁਸੀਂ ਆਂਦੇ ਮੈਂ ਸੱਚ ਬੋਲਦਾ, ਬਾਕੀ ਸਾਰੇ ਝੂਠ ਬੋਲਦੇ ਆ, ਤੇ ਫਿਰ ਹੋਇਆ ਇਸ ਟਾਈਮ ਤੇ ਮੈਨੂੰ ਲੱਗਦਾ ਵੀ ਤੁਸੀਂ ਝੂਠ ਬੋਲਣ ਡਏ ਹੋ ਤੇ ਬਾਕੀ ਸਾਰੇ ਸੱਚ ਬੋਲਣ ਡਏ ਆ।
ਹੂੰ
ਜੇ ਤੁਸੀਂ ਬਾਥਰੂਮਾਂ ਨੂੰ ਜਿੰਦੇ ਮਾਰ ਕੇ ਗਏ ਹੀ ਹੋ ਤੇ ਫੇਰ ਹੀ ਅਗਲੀ ਨਾਲ ਆਉਣ ਡਈ ਆ।
ਹੂੰ।
ਮੈਂ ਜਿੰਦੇ ਨਹੀਂ ਮਾਰੇ, ਮੈਂ ਉਦਾਂ ਜਿੰਦੇ ਮਾਰਤੇ, ਮੈਂ ਕੋਈ ਆ ਕੇ ਟੱਟੀ ਨਾ ਬਾਜੇ ਸਾਡੇ ਘਰ।
ਅੱਛਾ, ਉਹ ਤੁਸੀਂ ਸੋਚ ਲਿਆ ਕਿ ਸਾਡੇ ਘਰ ਕੋਈ ਆ ਕੇ ਬਹਿ ਨਾ ਜਾਵੇ, ਤੇ ਜਿਹੜੇ ਘਰ ਬੈਠੇ ਆ ਉਹ ਫਿਰ ਬਾਹਰ ਪੈਲੀਆਂ 'ਚ ਤੁਰੇ ਫਿਰਨ।
ਹੂੰ। ਇਹ ਆਪਣੇ ਪਿੰਡ ਜਾਵੇ, ਇੱਥੇ ਕਰਦੀ ਆ।
ਆਪਣੇ ਪਿੰਡ ਜਾਵੇ ਤੇ ਆ ਪਿੰਡ ਕਲਾਉਣ ਦਾ ਤਰੀਕਾ ਵਾ? ਉਹ ਤੇ ਵਿਚਾਰੀ ਬਿਮਾਰ ਆ, ਤੂੰ ਸਗੋਂ ਦੂਣੀ ਬਿਮਾਰ ਕਰਤੀ ਉੱਤੋਂ।
ਮੈਂ ਕੁੱਖ ਨਹੀਂ ਕੀਤਾ ਵੇਲੇ ਤਾਈ, ਮੇਰਾ ਨਾਂ ਝੂਠਾ ਲਾਈ ਜਾਂਦੀ ਏ।
ਨਾ ਪਰਮਜੀਤ, ਤੂੰ ਵੀ ਆਪਣੀ ਮਾਂ ਦੇ ਮਗਰ ਲਾ ਕੇ ਕਿਉਂ ਤੂੰ ਉਹਦੀ ਬੇਇੱਜ਼ਤੀ ਨਹੀਂ ਕਰਨ ਵਿਚਾਰੇ ਦੀ?
ਚੱਲ ਮਤਾਈ ਜੀ, ਹੁਣ ਮੈਂ ਮਾਂ ਦੇ ਮਗਰ ਲੱਗੀ ਆ ਨਾ, ਤੇ ਇਸ ਗੱਲ ਦਾ ਵੀ ਸੱਚ ਸਾਹਮਣੇ ਆ ਹੀ ਜਾਂਦਾ ਵਾ। ਹੁਣੇ ਪਤਾ ਲੱਗ ਜੂਗਾ ਵੀ ਮਾਂ ਝੂਠੀ ਆ ਕਿ ਇਹ ਝੂਠਾ ਵਾ। ਇੱਕ ਮਿੰਟ ਖਲੋ ਜਾਓ ਬਸ।
ਮੇਰੇ ਕੋ ਕੁੱਖ ਨਹੀਂ ਆਇਆ।
ਤੂੰ ਹੀ ਇੱਕ ਮਿੰਟ ਰੁਕ ਜਾਓ ਨਾ। ਆ ਵੇ।
ਨਹੀਂ ਚੱਲ ਮੈਂ ਮੰਨਦੀ ਆ, ਇਹ ਜਿੰਦੇ ਦੇ ਅੱਗੇ ਵੀ ਮਾਰ ਦਿੰਦਾ ਹੁੰਦਾ ਸੀ ਬਾਥਰੂਮਾਂ ਨੂੰ, ਹੁਣ ਇਹਨੇ ਕੋਈ ਨਵਾਂ ਨਹੀਂ ਜਿੰਦਾ ਮਾਰਿਆ, ਤੈਨੂੰ ਵੀ ਪਤਾ ਮਾਰ ਦਿੰਦਾ ਏ।
ਤਾਈ ਜੀ, ਤੁਸੀਂ ਇੱਕ ਮਿੰਟ ਰੁਕ ਜਾਓ। ਹਾਂ, ਉਹਨੇ ਆਪੇ ਸੱਚ ਕ- ਸਭ ਕੁਝ ਦੱਸ ਦੇਣਾ ਵਾ। ਤੁਸੀਂ ਨਾ ਪਰਦੇ ਨਾ ਪਾਓ। ਇਹੋ ਇਹਦੀਆਂ ਗਲਤੀਆਂ ਦੇ ਉੱਤੇ ਪਰਦੇ ਪਾ ਪਾ ਕੇ ਨਾ ਅੱਗੇ ਬੜੇ ਨੁਕਸਾਨ ਹੋ ਗਏ ਆ। ਅੱਗੇ ਸਿੰਦੇ ਨੇ ਇਹਦੇ ਕੋਲ ਪੈਲੀ ਲਿਖਾ ਲਈ ਆ, ਤੇ ਹੁਣ ਗਾਂਹ ਨਹੀਂ ਮੈਂ ਚਾਹੁੰਦੀ ਵੀ ਇਹ ਹੋਰ ਕੋਈ ਗਲਤੀ ਕਰੇ। ਦੱਸੋ ਮੈਨੂੰ, ਇਹ ਤੁਸੀਂ ਕਦੋਂ ਪਾਈ ਸੀ ਚਾਬੀ ਜੇਬ ਦੇ ਵਿੱਚ?
ਹੂੰ। ਜੋ ਜਿੰਦੇ ਮਾਰੇ।
ਜਿੰਦੇ ਕਦੋਂ ਮਾਰੇ ਸੀ?
ਜਦੋਂ ਤੇਰੀ ਮੰਮੀ ਨੂੰ ਪਾਣੀ ਦਿੱਤਾ।
ਤੇ ਪਾਣੀ 'ਚ ਪਾਇਆ ਸੀ ਕੁਛ?
ਹੂੰ।
ਕੀ ਪਾਇਆ ਸੀ?
ਮੀਮੀ ਵਾਲੀ ਦਵਾਈ।
ਹਾਏ ਵੇ ਰੱਬਾ, ਕਿਸਮਤ ਮੇਰੀ ਸੜ ਜੇ, ਤੇਰੇ ਬਦਲੇ ਮੈਂ ਲੜਨ ਡਈ। ਉਹਨੂੰ ਕੀ ਤੂੰ ਪਾਣੀ ਚ ਪਾਤਾ ਹੈਗਾ?
ਹੂੰ।
ਉਹ ਕੋਈ ਮੱਝ ਗਾਏ ਸੀਗੀ?
ਚੌਦਾ ਤਿੰਨ ਚਮਚੇ ਦਿੱਤੇ ਇਹਨੂੰ ਮੈਂ।
ਤੇ ਕਿਹੜੀ ਗੱਲਾਂ ਤੂੰ ਪਾਤਾ ਸੋਡਾ, ਤੂੰ ਮੈਨੂੰ ਵੀ ਦੱਸ ਨਾ।
ਇਹ ਰੋਟੀਆਂ ਬੜੀਆਂ ਖਾਂਦੀ ਆਦੀਆਂ, ਇਹ ਆਪਣੇ ਘਰ ਨਹੀਂ ਜਾਂਦੀ ਇੱਥੋਂ।
ਜੇ ਉਹ ਜੇ ਉਹ ਰੋਟੀਆਂ ਖਾਂਦੀ ਆ ਤੇ ਉਹਦੀਆਂ ਸਾਰੀਆਂ ਕੱਢ ਲੈਣੀਆਂ ਵਾ।
ਹੂੰ। ਹੂੰ।
ਜਿਹਦੇ ਕਰਮਾਂ 'ਚ ਹੋਵੇ ਨਾ, ਉਹਨੇ ਖਾ ਹੀ ਲੈਣਾ ਹੁੰਦਾ ਵਾ, ਤੇ ਇਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ। ਆਹ ਤੁਸੀਂ ਬਹੁਤ ਗਲਤ ਕੀਤਾ ਵਾ। ਮੈਨੂੰ ਆ ਤੁਹਾਡੀ ਗੱਲ ਬਿਲਕੁਲ ਨਹੀਂ ਚੰਗੀ ਲੱਗੀ।
ਮੈਂ ਫੇਰ ਦੇਣਾ ਇਹਨੂੰ।
ਫੇਰ ਦੇਣਾ।
ਨਹੀਂ ਹੁਣ ਪਤਾ ਲੱਗ ਗਿਆ ਵਾ, ਪਰਦੇ ਬੜੇ ਪਾਉਣੀ ਆ ਪੁੱਤ ਦੇ। ਵੇਖ ਲੈ ਤੇਰਾ ਪੁੱਤ ਆ ਕੁਛ ਕਰਦਾ ਹੀ ਉਹ, ਇਹੋ ਮੱਤ ਦੇ ਛੱਡੀ ਆ ਵੀ ਕੋਈ ਆਇਆ ਗਿਆ ਹੋਵੇ ਤੇ ਉਹਦੇ ਨਾਲ ਏਦਾਂ ਕਰੀਦੀ ਆ।
ਭੈਣਾ ਮੈਂ ਨੀ ਗੀ ਮੱਤ ਉਹਨੂੰ ਦਿੱਤੀ ਹੈਗੀ, ਹੁਣ ਸਾਨੂੰ ਕੀ ਪਤਾ ਅਸੀਂ ਦੋਵੇਂ ਚੱਲ ਗਈਆਂ ਸਾਗ ਤੋੜਨ, ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤਾਂ ਅਸੀਂ ਨਾ ਜਾਂਦੀਆਂ, ਘਰੇ ਹੀ ਰਹਿੰਦੀਆਂ, ਅਸੀਂ ਕਿਹੜਾ ਸਾਗ ਰੋਜ਼ ਖਾ ਕੇ ਸੌਂਦੀਆਂ ਹਾਂ।
ਹੁਣ ਨਾ ਸਾਗ ਬਣਾਉਣ ਦਾ ਫਾਇਦਾ ਵੀ ਕੋਈ ਨਹੀਂ ਆ। ਜਿਹੜਾ ਭੈਣ ਭਰਾ ਆ ਉਹਨੇ ਤਾਂ ਖਾਣਾ ਨਹੀਂ, ਉਹਨੂੰ ਤਾਂ ਕਰਤਾ ਬਿਮਾਰ। ਮੈਂ ਤੇ ਉਹਨੂੰ ਠੀਕ ਕਰਨ ਡਈ ਹਾਂ ਵੀ ਅੱਗੇ ਸਾਰੇ ਨੱਕ ਨੱਕ ਆਏ ਤੇ ਉਹ ਠੀਕ ਹੋਵੇ ਤੇ ਆਪਣੇ ਘਰ ਜਾਵੇ, ਪਰ ਨਾ, ਇੱਥੇ ਤੇ ਦੂਣੀ ਖੱਚਰ ਖੇਡ ਪੈ ਗਈ ਆ। ਤੇ ਇੱਕ ਗੱਲ ਤੁਸੀਂ ਵੀ ਮੇਰੀ ਯਾਦ ਰੱਖਿਓ, ਹੁਣ ਹੁਣ ਮੈਂ ਤੁਹਾਡੇ ਨਾਲ ਕਦੀ ਵੀ ਨਹੀਂ ਕੂਣਾ। ਤੁਸੀਂ ਆਹ ਕੰਮ ਗਲਤ ਕੀਤਾ ਵਾ, ਠੀਕ ਆ ਨਾ? ਜਾਓ ਜਿੱਥੇ ਜਾਣਾ ਚੱਲ ਜਾਓ, ਮੈਂ ਨਹੀਂ ਤੁਹਾਡੇ ਪਿੱਛੇ ਆਉਂਗੀ ਤੇ ਮੈਂ ਨਹੀਂ ਤੁਹਾਨੂੰ ਉਡੀਕੂੰਗੀ।
ਮੈਂ ਚੱਲਿਆ ਫਿਰ।
ਜਾ ਫਿਰ ਜਿੱਥੇ ਜਾਣਾ ਤੇ। ਆਕੜ ਜਾ ਲੈਂਦੇ ਤਾਈ ਇਹਨੂੰ, ਇਹਦੀ ਆਕੜ ਹੀ ਬੜੀ ਆ।
ਕਿਉਂ ਤੇ ਕਿੱਥੇ ਚੱਲਿਆ ਵਾ?
ਆਹ ਚੰਗੇ ਕੰਮ ਕੀਤੇ ਆ ਜਾਂਦਾ, ਮੈਨੂੰ ਕੋਈ ਆਖੇ ਨਾ, ਇਹ ਤੇ ਫੁੱਲ ਬਣ ਗਿਆ ਵਾ।
ਅੱਛਾ, ਤੇਰੀ ਮਾਂ ਦੇ ਮਗਰ ਲਾ ਕੇ ਮੈਂ ਆਪਣਾ ਪੁੱਤ ਘਰੋਂ ਕੱਢਦਾ? ਮੈਂ ਤਾਂ ਕਦੀ ਨਹੀਂ ਕੱਢ ਸਕਦੀ ਆਪਣੇ ਪੁੱਤ ਨੂੰ ਘਰੋਂ।
ਫਿਰ ਤਾਈ ਜੀ ਏਦਾਂ ਕਰਦੀ ਆ ਵੀ ਮੈਂ ਇਹਨਾਂ ਦੇ ਮਗਰ ਲਾ ਕੇ ਨਾ ਆਪਣੀ ਮਾਂ ਨੂੰ ਘਰੋਂ ਕੱਢ ਦਿੰਨੀ ਆ। ਉਹਦਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ। ਜੇ ਹੁਣ ਮਾੜਾ ਮੋਟਾ ਉਹ ਆਸਰਾ ਤੱਕ ਕੇ ਆਣ ਕੇ ਬਹਿ ਹੀ ਗਈ ਆ, ਤੇ ਹੁਣ ਮੈਂ ਫਿਰ ਉਹਨੂੰ ਇਹ ਹਾਲਤ ਦੇ ਵਿੱਚ ਘਰੋਂ ਕੱਢਾਂ?
ਪਰਮਜੀਤ, ਮੇਰੀ ਸੁਣ ਲੈ ਗੱਲ, ਮੈਂ ਕਹਿੰਦੀ ਤਾਂ ਤੇਰੀ ਮਾਂ ਨੂੰ ਕੋਹਾ ਨਹੀਂ, ਤੂੰ ਤੇ ਉਲਟਾ ਹੀ ਸਾਰਿਆਂ ਨਾਲ ਲੜੀ ਚਲੀ ਜਾਨੀ। ਤੂੰ ਮੇਰਾ ਪੁੱਤ ਵੀ ਘਰੋਂ ਕੱਢ ਦਿੱਤਾ ਲੜ ਕੇ, ਮੈਂ ਉਹਨੂੰ ਲਿਆਉਣੀ ਨਾ ਮੋੜ ਕੇ।
ਚੱਲ ਪੁੱਤ, ਮੇਰੇ ਕਰਕੇ ਘਰ 'ਚ ਲੜਾਈ ਨਾ ਪਾ। ਤੈਨੂੰ ਪਤਾ ਉਹ ਤੇ ਸਿੱਧਾ ਸਾਦਾ ਵਾ, ਉਹਨੂੰ ਕਿਹੜਾ ਉਹ ਗੱਲ ਵਿਚਾਰੀ ਕਹਿ ਕੇ ਗਈ ਸੀ ਵੀ ਉਹਨੂੰ ਮਿੱਠਾ ਸੋਡਾ ਦੇ ਦੀ। ਗਲਤੀ ਤੇ ਉਹਦੀ ਆ, ਤੇ ਤੂੰ ਐਵੇਂ ਨਾ ਲੜਾਈ ਕਰ। ਉਹ ਤੇਰੀ ਮਾਂ ਤੇ ਉਹ ਤੇਰੀ ਸੱਸ ਵਾ, ਉਹਨੇ ਤੇਰੇ ਕੰਮ ਆਉਣਾ ਵਾ, ਉਹਦੇ ਨਾਲ ਬਣਾ ਕੇ ਰੱਖ। ਕੋਈ ਗੱਲ ਨਹੀਂ, ਘਰਾਂ 'ਚ ਵਾਧੇ ਘਾਟੇ ਹੋ ਜਾਂਦੇ ਆ।
ਬਣਾ ਕੇ ਕੀ ਰੱਖਣੇ ਆ? ਆਂਦੀ ਉਹਨੂੰ ਘਰੋਂ ਕੱਢਤਾ ਵਾ, ਉਹਨੇ ਕਿੱਥੇ ਜਾਣਾ ਵਾ? ਹੋਰ ਘੰਟਾ ਦਸ ਮਿੰਟ ਉੱਥੇ ਬਾਹਰ ਬਹੂਗਾ ਤੇ ਫੇਰ ਉਹਨੇ ਘਰੇ ਹੀ ਆਉਣਾ ਵਾ। ਉਦਾਂ ਹੀ ਨਾ ਜ਼ਿਆਦਾ ਇਹਨਾਂ ਨੇ ਪਿਆਰ ਪਿਆਰ ਕਰਕੇ ਨਾ ਸਿੱਧਰਾ ਸਿੱਧਰਾ ਕਰਕੇ ਉਹਨੂੰ ਘਰ ਹੀ ਸਿੱਧਾ ਦਿੱਤਾ ਵਾ, ਹੋਰ ਨਹੀਂ ਗੱਲ ਕੋਈ ਵੀ।
ਚਲਾਕੀ ਤੇ ਇਹਨੇ ਕੀਤੀ ਮੇਰੇ ਨਾਲ, ਪਰ ਫਾਇਦਾ ਇਹਦੇ 'ਚ ਮੇਰਾ ਹੋਇਆ ਵਾ। ਹੁਣ ਪਤਾ ਲੱਗੂ ਨਾ, ਲੱਗਾ ਤੀਰ ਨਿਸ਼ਾਨੇ ਤੇ ਹੀ, ਲੜ ਲੜ ਕੇ ਮਰਨਗੇ ਤਿੰਨੇ ਜਾਣੇ, ਫੇਰ ਇਹਨਾਂ ਨੂੰ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਨਾਲ ਪੰਗਾ ਲਈਦਾ।
ਦੱਸ ਜੇ ਪਾਥੀਆਂ ਪਾਥੀ ਲਈਆਂ ਤਾਈ ਦੇ ਥਾਂ ਤੇ ਤੇ ਕਿੱਦਾਂ ਖਿਲਾਰ ਦਿੱਤੀਆਂ ਵਾ। ਇਹਦਾ ਥਾਂ ਚੁੱਕ ਕੇ ਲੈ ਚੱਲੇ ਹਾਂ ਆਪਾਂ। ਤਾਈ ਨਾਲੇ ਪੁੱਛਦੀ ਆ ਇਹਨੂੰ ਕਿ ਬੜਾ ਰੌਲਾ ਤੇਰੇ ਘਰ ਪੈਣ ਡਿਆ ਸੀ, ਕੀ ਗੱਲ ਹੋਈ ਆ? ਤਾਈ, ਤਾਈ, ਤਾਈ।
ਸੋਹਣੀ ਆਵਾਂ ਇਹਦੀ ਗੱਲ ਇਹ ਕੀ ਆਂਦੀ ਮੈਨੂੰ।
ਹੋਰ ਕੀ ਹਾਲ ਆ ਤਾਈ ਤੇਰਾ?
ਵਧੀਆ ਹਾਲ ਮੇਰਾ, ਠੀਕ ਠਾਕ ਵਾ। ਮੈਨੂੰ ਕੀ ਹੋਇਆ ਵਾ?
ਹੋਰ ਸੁਣਾ, ਜਿਹੜੇ ਪ੍ਰਾਹੁਣੇ ਆਏ ਉਹਨਾਂ ਦਾ ਕੀ ਹਾਲ ਵਾ?
ਠੀਕ ਠਾਕ, ਪ੍ਰਾਹੁਣੇ ਵੀ ਵਧੀਆ, ਹੱਸਣ ਖੇਡਣ ਡਏ ਆ।
ਅੱਛਾ, ਤੇ ਤੁਹਾਡੇ ਬੜੀ ਆਵਾਜ਼ ਆਉਣ ਡਈ, ਰੌਲਾ ਜਿਹਾ ਪੈਣ ਡਿਆ ਸੀ।
ਰੌਲਾ ਤਾਂ ਸਾਡੇ ਘਰ ਗੁਰਮੀਤ ਕੋਈ ਨਹੀਂ ਪੈਣ ਡਿਆ, ਅਸੀਂ ਤੇ ਉਵੇਂ ਗੁਰਨਾਮ ਨੂੰ ਡਏ ਹਾਂ ਖਜਾਉਣ, ਤਿੰਨੇ ਚਾਰੇ ਇਕੱਠੇ ਇੱਕੋ ਜਿਹੇ ਹੋਏ ਹਾਂ, ਤਾਂ ਟਾਈਮ ਪਾਸ ਤੇ ਕਰਨਾ ਹੀ ਆ ਅਸੀਂ।
ਨਹੀਂ, ਉਹਦੀ ਮਾਂ ਵੀ ਬੜਾ ਡਈ ਸੀ ਨਾ ਨਾਲ ਰੌਲਾ ਪੈਣ, ਤੇ ਮੈਂ ਤੇ ਡਰ ਹੀ ਗਈ, ਮੈਂ ਕਿਹਾ ਕਿਤੇ ਲੜ ਪਏ ਆ ਖਰਿਆ।
ਮਾਂ ਜਦੋਂ ਅਸੀਂ ਨੌ ਸੱਸ ਡਏ ਹਾਂ ਉਹਨੂੰ ਮਖੌਲ ਠੱਠੇ ਕਰਨ, ਤੇ ਉਹ ਵੀ ਨਾਲ ਵਿਚਾਰੀ ਡੈ ਪਈ।
ਅੱਛਾ ਅੱਛਾ, ਚੱਲ ਕੋਈ ਨੀ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ। ਤੇ ਪੰਮੋ ਨੂੰ ਤੇ ਤੁਸੀਂ ਆਪਣੀ ਮਰਜ਼ੀ ਨਾਲ ਰੱਖਿਆ ਵਾ ਘਰ ਖੁਸ਼ੀ ਖੁਸ਼ੀ, ਤੇ ਇਹ ਮਾਂ ਨੂੰ ਕੱਲ ਇੱਥੇ ਬਾਹਰ ਲਿਆ ਵਾ ਪੱਕੀ ਤੂੰ? ਤਾਈ ਜੀ, ਉਹ ਕਿਹੜੇ ਹੱਕ ਨਾਲ ਬੈਠੀ ਧੀ ਦੇ ਘਰ? ਇਹਨੂੰ ਨਾ ਕਰੋ ਤਿੱਤ ਕਰ ਤੇ ਫੇਰ ਤੁਹਾਡੇ ਘਰੋਂ ਲੜਾਈ ਮੁੱਕਣੀ ਓ।
ਗੁਰਮੀਤ, ਉਹਨੂੰ ਮੈਂ ਕਿੱਦਾਂ ਘਰੋਂ ਤਿੱਤ ਕਰਦਾ, ਮੈਨੂੰ ਰਿਸ਼ਤੇਦਾਰੀ ਦਾ ਲਿਹਾਜ਼ ਮਾਰਦਾ ਵਾ। ਉਹ ਆਂਦੀ ਮੇਰੀ ਮਾਂ ਬਿਮਾਰ ਵਾ, ਉਹਦੀ ਧੀ ਆਂਦੀ, ਤੇ ਉਹਨੂੰ ਆਪ ਨੂੰ ਸ਼ਰਮ ਚਾਹੀਦੀ ਜਿਹੜੀ ਬੈਠੀ ਆਣ ਕੇ ਵੀ ਮੈਂ ਜਾਵਾਂ ਇੱਥੋਂ।
ਤੇ ਇਸ ਹਿਸਾਬ ਦੇ ਨਾਲ ਤੇ ਉਹ ਪੱਕੀ ਡੇਰੇ ਲਾ ਕੇ ਬਹਿ ਜਾਊ ਤੁਹਾਡੇ ਘਰ ਏ।
ਪੱਕੇ ਉਹਨੇ ਕਾਹਦੇ ਡੇਰੇ ਲਾਉਣੇ, ਠੀਕ ਹੋ ਜੂਗੀ ਤੇ ਆਪੇ ਚੱਲ ਜੂਗੀ। ਕਰੂਗੀ ਨਾ ਥੋੜੀ ਬਾਰੀ ਸ਼ਰਮ ਵੀ ਮੈਂ ਠੀਕ ਹੋ ਗਈ ਆ ਤੇ ਹੁਣ ਮੈਂ ਇੱਥੋਂ ਜਾਵਾਂ।
ਤਾਈ, ਉਹਨੇ ਸ਼ਰਮ ਨੀ ਕਰਨੀ, ਜੇ ਉਹਨੇ ਸ਼ਰਮ ਕਰਨੀ ਹੁੰਦੀ ਨਾ ਤੇ ਉਹਨੇ ਕਦੀ ਵੀ ਨਹੀਂ ਸੀ ਆਣ ਕੇ ਬਹਿਣਾ। ਜੇ ਠੀਕ ਨਹੀਂ ਸੀ ਨਾ ਤਾਂ ਆਪਣੇ ਘਰ ਇਲਾਜ ਕਰਾਉਂਦੀ।
ਕੋਈ ਨੀ ਗੁਰਮੀਤ, ਠੀਕ ਹੋ ਜੂਗੀ ਨਾ, ਮੈਂ ਪਰਮਜੀਤ ਨੂੰ ਆਪੇ ਸਹਿਜ ਨਾਲ ਆਖ ਦੂੰ ਵੀ ਇਹ ਹੁਣ ਪਰਮਜੀਤ ਠੀਕ ਹੋ ਗਈ ਆ, ਇਹਨੂੰ ਇੱਥੋਂ ਆਪਣੀ ਮਾਂ ਨੂੰ ਹੁਣ ਘਲਾ ਦੇ।
ਚੱਲ ਠੀਕ ਆ ਤਾਈ, ਮੇਰਾ ਸਮਝਾਉਣ ਦਾ ਫਰਜ਼ ਹੀ ਤੇ ਮੈਂ ਤੈਨੂੰ ਸਮਝਾਇਆ, ਤੇ ਗਾੜੀ ਤੂੰ ਸਿਆਣੀ ਆ, ਜੋ ਕਰਨਾ ਆਪਣੀ ਮਰਜ਼ੀ ਵੇਖ ਲਈ।
ਸਿਆਣੀ ਤੇ ਤੁਸੀਂ ਮੈਨੂੰ ਸਮਝਦੇ ਹੀ ਨਹੀਂਗੇ ਵੀ ਸਿਆਣੀ ਬਿਆਣੀ ਨੂੰ ਮੈਂ ਕੱਲ ਦੀ ਕੁੜੀ ਆ ਤੇ ਮੈਂ ਉਹਨੂੰ ਸਮਝਾਉਂਦੀ ਫਿਰਨ ਰਹੀ ਆ। ਮੈਂ ਨਿਆਣੀ ਥੋੜੀ ਆ, ਮੈਂ ਆਪੇ ਜਦੋਂ ਸਭ ਕੁਝ ਠੀਕ ਹੋ ਗਿਆ ਤਾਂ ਆਪੇ ਮੇਰਾ ਕੰਮ ਸੈੱਟ ਹੋ ਜਾਣਾ ਵਾ।
ਤਾਈ ਜੀ, ਗੁਰਮੀਤ ਕਿੰਨਾ ਕੁ ਮੇਰੇ ਬਾਰੇ ਤੇ ਮੇਰੀ ਮਾਂ ਬਾਰੇ ਕਹਿ ਕੇ ਗਏ ਤੇ ਤੁਸੀਂ ਚੁੱਪ ਕੀਤੇ ਰਹੇ, ਕੋਈ ਜਵਾਬ ਹੀ ਨਹੀਂ ਦਿੱਤਾ ਉਹਨੂੰ।
ਪਰਮਜੀਤ, ਮੇਰੀ ਸੁਣ ਗੱਲ, ਉਹਨੇ ਜੋ ਕੋ ਮੈਨੂੰ ਆਖਿਆ ਨਾ ਸਹੀ ਆ। ਕਲੇਸ਼ ਹੀ ਤੇਰੀ ਮਾਂ ਡਈ ਪਾਉਣ ਸਾਡੇ ਘਰ, ਜੇ ਇੱਥੋਂ ਚਲ ਜੇ ਤੇ ਸਾਡੇ ਘਰ ਕਲੇਸ਼ ਪਵੇ ਵੀ ਨਾ।
ਤਾਈ ਜੀ, ਤੁਸੀਂ ਸ਼ਾਇਦ ਨਾ ਭੁੱਲ ਗਈ ਹੋ, ਤੁਸੀਂ ਜਿੰਨੀ ਵਾਰੀ ਵੀ ਗੁਰਮੀਤ ਦੇ ਘਰ ਜਾਂਦੇ ਰਹੇ ਨਾ, ਉਹ ਦੋਵੇਂ ਜੀ ਤੁਹਾਡੀ ਬੇਇੱਜ਼ਤੀ ਕਰਕੇ ਨਾ ਤੇ ਫੇਰ ਹੀ ਉੱਥੋਂ ਘਲਾਉਂਦੇ ਰਹੇ। ਤੇ ਆਪ ਤੁਸੀਂ ਉਹਨੂੰ ਜਦੋਂ ਜੀ ਕਰਦਾ ਵਾ ਇੱਥੇ ਬਾਹਰ ਲੈਂਦੇ ਹੀ ਹੋ, ਕਦੀ ਤੁਸੀਂ ਗਲੀ 'ਚ ਗਲੋ ਗਲੋ ਗੱਲਾਂ ਕਰਦੇ ਹੀ ਹੋ।
ਪਰਮਜੀਤ, ਮੇਰੀ ਸੁਣ ਗੱਲ, ਤੇਰੀ ਮਾਂ ਨੇ ਥੋੜਾ ਕੁਛ ਕੀਤਾ ਵਾ ਤੇ ਉਹਨੂੰ ਮੈਂ ਵਾੜਿਆ ਹੀ ਆ ਘਰ, ਤੇ ਜੇ ਉਹ ਹੁਣ ਆ ਗਈ ਤਾਂ ਹੁਣ ਦੱਸ ਮੈਂ ਕੀ ਕਰਾਂ? ਨਹੀਂ ਪੰਮੋ, ਉਹਨੇ ਮੈਨੂੰ ਮਾੜੀ ਜੀ ਗੱਲ ਕਹਿਤੀ, ਤੂੰ ਤੇ ਟੱਲ ਤੇ ਹੀ ਚੜਾ ਲਈ। ਮੈਨੂੰ ਤਾਂ ਹੁਣ ਦੋਵੇਂ ਇੱਕੋ ਜਿਹੇ, ਹੁਣ ਦੱਸ ਮੈਂ ਕੀ ਕਰਾਂ? ਮੈਂ ਕਿਹੜੀ ਸੱਦਣ ਕਿਸੇ ਨੂੰ ਜਾਨੀ, ਉਹ ਆਪ ਹੀ ਆਈ ਆ।
ਹਾਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਬੰਨ ਕੀ ਡਿਆ ਮੇਰੇ ਨਾਲ। ਚਾਰ ਸਫੇਰੇ ਹੀ ਨਾ ਅੱਗ ਜੀ ਲੱਗਦੀ ਜਾਂਦੀ ਆ, ਸਾਰੇ ਮੇਰੇ ਖਿਲਾਫ ਹੋ ਗਏ ਆ। ਇੱਕ ਤੇ ਆ ਜਿਹੜੀ ਬੁੱਢੜੀ ਬੈਠੀ ਆ ਨਾ, ਇਹੋ ਹੀ ਜ਼ਬਾਨ ਅੰਦਰ ਰੱਖ ਲੈ ਨਾ ਤੇ ਫਿਰ ਕੋਈ ਕਲੇਸ਼ ਪਵੇ ਹੀ ਨਾ। ਉਹ ਗਲੇ ਤੇ ਮਤਰਈ ਆ, ਮਤਰਈ ਹੋ ਨਿਕਲੀ ਨਾ, ਮੈਨੂੰ ਉੱਥੇ ਹੀ ਚੱਜ ਨਾਲ ਰਹਿਣ ਦਿੱਤਾ ਤੇ ਨਾ ਹੁਣ ਮੈਨੂੰ ਇੱਥੇ ਹੀ ਟਿਕਣ ਦੇਣ ਡਈ ਆ। ਇਹ ਚਾਰ ਸਵੇਰੇ ਅੱਗਾ ਹੀ ਲਾਉਂਦੀ ਆ, ਨਾ ਮੈਨੂੰ ਛੱਡ ਸਕਦੀ ਤੇ ਨਾ ਮੈਨੂੰ ਰੱਖ ਸਕਦੀ। ਇਹ ਤਾਂ ਮੇਰੇ ਮੂੰਹ ਚ ਆਉਣ ਵਾਲੀ ਕੋੜ ਕਿੱਲੀ ਆ। ਜੇ ਮੈਂ ਖਾਨੀ ਤੇ ਤਾਂ ਵੀ ਮਰਦੀ ਤੇ ਜੇ ਮੈਂ ਛੱਡਦੀ ਤੇ ਤਾਂ ਵੀ ਮਰਦੀ।
ਗੁਰਮੀਤ, ਤਾਈ ਨਾਲ ਤੂੰ ਕੀ ਗੱਲਾਂ ਕਰਨ ਡਈ ਸੀ?
ਤਾਈ ਨਾਲ ਮੈਂ ਕਿਹੜੀਆਂ ਗੱਲਾਂ ਕਰਨੀਆਂ ਵਾ, ਤਾਈ ਨੂੰ ਕਹਿਣ ਡਈ ਹਾਂ ਤੇ ਉਹ ਤੇ ਪੰਮੋ ਨੂੰ ਨਾ ਮਾੜਾ ਕਹਿੰਦੀ ਨਹੀਂ ਹੈਗੀ, ਕਹਿੰਦੀ ਕਿ ਬਸ ਪੰਮੋ ਹੀ ਚੰਗੀ ਆ।
ਉਹ ਮੇਰੀ ਗੱਲ ਸੁਣ, ਜਿਹੜਾ ਪੰਮੋ ਦਾ ਭੂਤ ਸਵਾਰ ਹੋਇਆ ਨਾ ਤਾਈ ਦੇ ਸਿਰ ਤੇ, ਹੁਣ ਵੇਖੀ ਮੈਂ ਕਿੱਦਾਂ ਇਹਦੇ ਸਿਰ ਤੋਂ ਲਾਹੁਣਾ ਵਾ। ਜੇ ਨਾ ਨਾ ਸਾਰਿਆਂ ਦਾ ਜੁੱਲੀ ਬਿਸਤਰਾ ਚੁੱਕ ਕੇ ਤਾਈ ਬਾਹਰ ਮਾਰੂਗੀ ਤੇ ਮੇਰਾ ਨਾਮ ਵਟਾ ਦੀ। ਇਦਾਂ ਦਾ ਫਰਕ ਪਾਉਂਗਾ ਤਾਈ ਦੇ ਦਿਮਾਗ 'ਚ, ਇਦਾਂ ਦੀ ਜ਼ਹਿਰ ਭਰੂੰਗਾ ਵੀ ਵੇਖੀ ਇਹਦਾ ਇਲਾਜ ਕੀ ਕਰਦੀ ਤਾਈ।
ਉਹ ਕਿੱਦਾਂ?
ਉਹ ਮੈਂ ਕਰੂੰਗਾ ਨਾ ਆਪੇ ਹੀ ਹੁਣ ਜਿੱਦਾਂ ਹੋਊਗਾ ਮੇਰੇ ਕੋਲ। ਹੁਣ ਤੂੰ ਆਰਾਮ ਨਾਲ ਆਪਣਾ ਕੰਮ ਕਰ, ਤੂੰ ਤੇ ਕਰਕੇ ਵੇਖ ਲਿਆ, ਤੇਰੇ ਨਹੀਂ ਕੋਈ ਵੀ ਹੈਗਾ ਬਸ।
ਤੁਸੀਂ ਜੋ ਮਰਜ਼ੀ ਕਰ ਲਓ, ਸਾਡੀਆਂ ਸਾਰੀਆਂ ਸਕੀਮਾਂ ਨਾ ਫੇਲ ਹੀ ਆ।
ਉਹ ਬੈਠਾ ਹੀ ਉਹ, ਉੱਥੇ ਜਾ ਕੇ ਹੀ ਕਰਦਾ ਮੈਂ ਇਹਦੇ ਨਾਲ ਗੱਲ।
ਗਾਜਰਾਂ ਦੀਆਂ ਹੋ ਗਈਆਂ ਆ ਵੀ, ਪਾਲਕ ਵੀ ਹੋ ਗਈ ਆ। ਘਰ ਜਾ ਕੇ ਨਾ ਸਬਜ਼ੀ ਬਣਾਵਾਂਗੇ ਇਹਨਾਂ ਦੀ, ਪਰ ਮੈਂ ਨਹੀਂ ਖਾਣੀ ਆ। ਮੈਨੂੰ ਉਹਨਾਂ ਮਾਰਿਆ ਵਾ, ਘਰੋਂ ਕੱਢਤਾ। ਮੈਂ ਹੁਣ ਜਾਣਾ ਨਹੀਂ ਘਰ, ਇੱਥੇ ਰਹਿਣਾ ਬਿੱਠੇ ਮੈਂ।
ਗੁਰਨਾਮ, ਲੈ ਏਦਾਂ ਪਰੇ ਨੂੰ ਮੂੰਹ ਮਰੋੜੀ ਜਨਾ, ਭਰਾ ਵੀ ਭਰਾ ਤੋਂ ਮੂੰਹ ਮਰੋੜਦਾ ਹੁੰਦਾ ਵਾ ਕੋਈ?
ਮੈਂ ਤੇਰੇ ਨਾਲ ਨਹੀਂ ਕੂਣਾ, ਤੂੰ ਮੈਨੂੰ ਮਾਰਿਆ ਸੀ।
ਓ ਸਦਾਈਆ, ਆਪਾਂ ਨਿੱਕੇ ਹੁੰਦੇ ਕਿੰਨੀ ਵਾਰੀ ਲੜ ਪੈਂਦੇ ਹੁੰਦੇ ਸੀ, ਇਹਦਾ ਮਤਲਬ ਮੁੜ ਕੇ ਬੋਲਣਾ ਹੀ ਨਹੀਂਗਾ। ਏਦਾਂ ਨਹੀਂ ਕਰੀਦਾ, ਬੋਲ ਲੈਂਦਾ ਭਰਾ ਭਰਾ ਬੋਲ ਪੈਂਦੇ ਹੁੰਦੇ ਆ, ਕੋਈ ਗੱਲ ਨਹੀਂ।
ਨਹੀਂ, ਤਾਈ ਕਹਿੰਦੀ ਤੇਰੇ ਨਾਲ ਨਹੀਂ ਬੋਲਣਾ, ਤੂੰ ਗੰਦਾ ਵਾ।
ਓਏ ਤਾਈ ਤੇ ਕੁਛ ਵੀ ਕਹਿੰਦੀ ਆ, ਤਾਈ ਤੇ ਮੈਨੂੰ ਵੀ ਮਾਰਦੀ ਆ, ਇਹਦਾ ਮਤਲਬ ਤਾਈ ਦੀਆਂ ਸਾਰੀਆਂ ਗੱਲਾਂ ਮੰਨਾਂਗੇ? ਤੂੰ ਏਦਾਂ ਕਰ ਮੇਰਾ ਵੀਰ, ਮੇਰੇ ਨਾਲ ਚੱਲ ਜਰਾ ਪੈਲੀ 'ਚ, ਥੋੜਾ ਜਿਹਾ ਕੰਮ ਹੀ ਤੇ ਕਰਾ ਦੇ ਮੇਰੇ ਨਾਲ।
ਮੈਂ ਨਹੀਂ ਖਾਣਾ।
ਉਹ ਤੇਰੇ ਤੋਂ ਬਗੈਰ ਨਹੀਂ ਹੁੰਦਾ ਕੰਮ ਕੋਈ ਵੀ, ਸਾਡੀ ਤੇ ਫਸਲ ਹੀ ਨਹੀਂ ਹੁੰਦੀ ਭਰਾਵਾ। ਆ ਮੇਰਾ ਵੀਰ, ਮੇਰੇ ਨਾਲ ਏਦਾਂ ਨਾ ਜਿੱਦ ਨਾ ਕਰ, ਆ ਜਾ।
ਮੈਂ ਨਹੀਂ ਜਾਣਾ ਇੱਥੇ, ਦਾਦੇ ਉੱਸਣਾ ਇਹਦਾ।
ਉਹ ਮੇਰੀ ਗੱਲ ਸੁਣ, ਵੇਖ ਘਰ ਦੇ ਵਿੱਚ ਨਾ ਸਾਰਿਆਂ ਤੋਂ ਸਿਆਣਾ ਬੰਦਾ ਤੂੰ ਆ, ਤੇ ਤੇਰੀ ਮੈਂ ਸਲਾਹ ਲੈ ਕੇ ਨਾ ਤੇ ਫੇਰ ਕੋਈ ਕੰਮ ਕਰਦਾ ਸੀ।
ਹੂੰ। ਹਾਂ।
ਉਦੋਂ ਦੀ ਤੇ ਸਦਾਈਆ ਮੈਂ ਕੋਈ ਕੰਮ ਹੀ ਨਹੀਂ ਕੀਤਾ, ਉਹ ਵੇਲਾ ਪੈਲੀਆਂ ਉਦਾਂ ਹੀ ਪਈਆਂ ਵਾ।
ਹਾਂ।
ਤੇ ਆ ਮੇਰਾ ਵੀਰ, ਕੰਮ ਕਰੀਏ ਕੋਈ।
ਕੀ ਕਰਨਾ?
ਓਏ ਆ ਜਾ, ਕੁਝ ਕਰਾਂਗੇ ਹੀ, ਇੱਥੇ ਵੀ ਤੇ ਵਿਹਲਾ ਹੀ ਆ, ਆ ਜਾ।
ਚੱਲ ਚੱਲ। ਕਣਕੂ ਪਾਣੀ ਲਾਇਆ ਨਹੀਂ?
ਓਏ ਇਸੇ ਕਰਕੇ ਤੇ ਤੈਨੂੰ ਮੈਂ ਕਹਿਣ ਡਿਆ ਵਾਂ, ਤੇਰੇ ਤੋਂ ਬਗੈਰ ਕਿਸੇ ਨੇ ਪਾਣੀ ਲਾਉਣਾ ਸੀ?
ਹੂੰ। ਹੂੰ।
ਮੈਂ ਇਹੋ ਪੁੱਛਣਾ ਤੈਨੂੰ, ਖਾਦ ਪਹਿਲੋਂ ਪਾ ਕੇ ਪਾਣੀ ਲਾਵਾਂ ਕਿ ਜਾਂ ਪਾਣੀ ਲਾ ਕੇ ਤੇ ਫਿਰ ਬਾਅਦ ਚ ਖਾਦ ਪਾਵਾਂ, ਕਿੱਦਾਂ ਕਰਾਂ?
ਨਹੀਂ, ਪਹਿਲੋਂ ਖਾਦ ਪਾਣੇ, ਤੂੰ ਬੋੜੇ ਚੁੱਕ ਕੇ ਲਾ, ਮੈਂ ਝੱਟ ਖਾਦ ਦੇਣੀ।
ਚੱਲ ਮੈਂ ਲਿਆ ਕੇ ਦਿੰਨਾ ਮੈਂ ਤੈਨੂੰ, ਤੇ ਤੂੰ ਆ ਜਿਆ ਕਰ, ਮੇਰੇ ਨਾਲ ਕੰਮ ਕਰਾ ਦਿਆ ਕਰ, ਤੈਨੂੰ ਪਤਾ ਭਰਾ ਹੀ ਭਰਾ ਦਾ ਸਹਾਰਾ ਹੁੰਦਾ ਵਾ।
ਹੂੰ। ਮੇਰਾ ਜੀ ਕਰਦਾ ਉਹਨੂੰ, ਮੈਨੂੰ ਤਾਈ ਨਹੀਂ ਆਉਣ ਦਿੰਦੀ, ਪੰਮਾ ਵੀ ਮਾਰਦੀ ਮੈਨੂੰ।
ਉਹ ਤਾਈ ਤੋਂ ਚੋਰੀ ਆ ਜਿਆ ਕਰ, ਫਿਰ ਕੀ ਆ?
ਹੂੰ। ਪੰਮੋ ਨਾਲ ਨਾ ਰਹਿੰਦੀ ਮੇਰੀ ਨਾ।
ਉਹ ਕੁਛ ਨਹੀਂ ਕਹਿੰਦੀ, ਉਹਨੂੰ ਕਹਿ ਮੈਂ ਤੇਰੇ ਨਾਲ ਵੀ ਰਹਿਣਾ ਹੀ ਆ, ਪਰ ਮੈਂ ਵੀਰ ਨਾਲ ਵੀ ਜਾਣਾ ਵਾ।
ਹੂੰ, ਮੈਂ ਆਖਿਆ ਸੀ ਮੈਂ ਵੀਰ ਨੂੰ ਮਿਲਣ ਜਾਣਾ, ਕਹਿੰਦੇ ਨਹੀਂ ਜਾਣਾ, ਉਹ ਨਹੀਂ ਚੰਗਾ, ਉਹ ਗੰਦੇ ਦੋਵੇਂ ਜੀ।
ਆਹੋ ਹਾਂ, ਤੂੰ ਨਾ ਚੁੱਪ ਕਰਕੇ ਆ ਜਾ ਕਰ, ਦੱਸਿਆ ਨਾ ਕਰ ਕਿਸੇ ਨੂੰ, ਹਨਾ?
ਚਲ ਠੀਕ ਆ।
ਆ ਜਾ ਫਿਰ ਬਹਿਨੇ।
ਨਾ ਹੁਣ ਕਿ ਮਿੰਟ ਮਿੰਟ ਤੇ ਤੂੰ ਗੇੜਾ ਮਾਰਦੀ ਆ, ਪਹਿਲਾਂ ਆਪਣੀ ਜ਼ਬਾਨ ਬੰਦ ਰੱਖਿਆ ਕਰ। ਲੜਨ ਲੱਗੀ ਤੂੰ ਕੱਖ ਵੇਂਦੀ ਨੀ ਗੀ ਉਹਦੇ ਨਾਲ।
ਤਾਈ ਜੀ, ਮੈਂ ਕੀ ਉਹਨੂੰ ਆਖਿਆ ਵਾ? ਮੈਂ ਤੇ ਬਸ ਮਾੜਾ ਜਿਹਾ ਝਿੜਕਿਆ ਸੀਗਾ ਕਿ ਤੁਸੀਂ ਮੰਮੀ ਨਾਲ ਕੀ ਕੰਮ ਕੀਤਾ, ਤੇ ਮੈਨੂੰ ਕੀ ਪਤਾ ਸੀਗਾ ਕਿ ਉਹਨੇ ਇਹ ਗੱਲ ਦਿਲ ਤੇ ਲਾ ਲੈਣੀ ਆ।
ਦਿਲ ਤੇ ਤੈਨੂੰ ਨਹੀਂ ਪਤਾ, ਉਹ ਭੋਲਾ ਹੈਗਾ, ਉਹਦਾ ਦਿਲ ਥੋੜਾ ਵਾ, ਉਹ ਦਿਲ ਤੇ ਝੱਟ ਲਾ ਲੈਂਦਾ। ਪਹਿਲਾਂ ਬੋਲਣ ਲੱਗੇ ਕੱਖ ਵੇਖਿਆ ਕਰ, ਏਦਾਂ ਨਹੀਂ ਸਮਝਾਈਦਾ, ਪਿਆਰ ਨਾਲ ਬੰਦੇ ਨੂੰ ਆਦਮੀ ਨੂੰ ਆਖੀਦਾ ਵਾ।
ਮੈਨੂੰ ਤਾਈ ਜੀ ਗੁੱਸਾ ਹੀ ਆ ਗਿਆ ਜਦੋਂ ਉਹਨੇ ਮੰਮੀ ਨਾਲ ਆਹ ਹਰਕਤ ਕੀਤੀ ਨਾ, ਤੇ ਮੈਨੂੰ ਬੁਰਾ ਹੀ ਬੜਾ ਲੱਗਾ ਵੀ ਉਹ ਵਿਚਾਰੀ ਇੱਥੇ ਆਈ ਸੀਗੀ, ਕਿੱਦਾਂ ਉਧਰ ਗੁਰਮੀਤ ਕੇ ਘਰ ਵੀ ਗਈ ਤੇ ਅਗਲੀ ਦੱਸਣ ਡਈ ਵੀ ਗੁਰਮੀਤ ਨੇ ਵੀ ਮੇਰੀ ਬੇਇੱਜ਼ਤੀ ਕੀਤੀ, ਤੇ ਮੈਨੂੰ ਸ਼ਰਮ ਜੀ ਬੜੀ ਆਈ ਵੀ ਮੈਂ ਤੇ ਗੁਰਮੀਤ ਕੋ ਕਦੀ ਵੀ ਗੱਲ ਨਾ ਸੁਣਾ, ਚਾਹੇ ਉਹਨਾਂ ਨੇ ਕੁਝ ਦਿੱਤਾ ਚਾਹੇ ਨਹੀਂ ਦਿੱਤਾ।
ਅੱਛਾ, ਮਾਂ ਦੀ ਤੈਨੂੰ ਸ਼ਰਮ ਆ ਗਈ, ਉਹਦੀ ਕੋਈ ਸ਼ਰਮ ਨਹੀਂ ਜਿਹਦੀ ਤੂੰ ਕਮਾਈ ਖਾਣੀ ਆ।
ਤਾਈ ਜੀ, ਕਮਾਈ ਕਮੂਈ ਤੇ ਕਰਮਾਂ ਨਾਲ ਹੀ ਖਾਣੀ ਆ, ਅਜੇ ਤੇ ਗਾਲਾਂ ਹੀ ਖਾਣ ਡਈ ਸਾਰਿਆਂ ਕੋ।
ਚੱਲ ਚੁੱਪ ਕਰੋ, ਆਵੇ ਆ ਗਿਆ।
ਉਰੇ ਆ, ਇੱਧਰ ਆ, ਇੱਧਰ ਆ।
ਫੇਰ ਤੂੰ ਉਹਨੂੰ ਫੜ ਲਿਆ ਉਹਨੂੰ ਤੂੰ।
ਮੈਨੂੰ ਇਹ ਦੱਸ ਵੀ ਕਿੱਥੇ ਗਿਆ ਸੀ ਤੂੰ?
ਬਾਹ ਪੁੱਤ, ਤੂੰ ਇੱਥੇ ਬਹਿ ਜਾ।
ਕਿੱਥੇ ਗਿਆ ਸੀ? ਇਹਨਾਂ ਵੀ ਪਤਾ ਹੈਗਾ ਵੀ ਮਗਰ ਕੋਈ ਫਿਕਰ ਕਰਦਾ ਹੋਗਾ, ਕੋਈ ਹੈਗਾ ਵਾ ਮੇਰਾ।
ਐਡੀ ਨਾ ਗਰਮ ਨਾ ਹੋ, ਲਾਲ ਨਾ ਹੋ, ਮੈਂ ਉਹਨੂੰ ਆਪੇ ਪਿਆਰ ਨਾਲ ਪੁੱਛ ਲੈਣੀ ਆ।
ਤਾਈ ਜੀ, ਇਹ ਮੇਰੀ ਤੇ ਇਹਦੀ ਗੱਲ ਵਾ, ਮੈਨੂੰ ਪੁੱਛ ਲੈਂਦੇ ਨੂੰ। ਕਿੱਥੇ ਗਏ ਸੀ ਤੁਸੀਂ?
ਮੈਂ ਤਾਈ ਨੂੰ ਦੱਸਣਾ ਤੈਨੂੰ।
ਅੱਛਾ, ਮੇਰੀ ਕੋਈ ਨਹੀਂ ਇਹਦੇ ਚ ਗੱਲ ਹੈਗੀ ਜਿਹਨੇ ਗੱਲ ਨਾ ਲਾਇਆ ਵਾ।
ਚੱਲ ਤਾਈ, ਤੂੰ ਹੀ ਪੁੱਛ ਲੈ, ਮੇਰੇ ਆਖੇ ਤੇ ਕੋਈ ਦੱਸਣ ਨਹੀਂ ਡਿਆ।
ਪੁੱਤ, ਮੇਰੀ ਸੁਣ ਗੱਲ, ਤੂੰ ਗਿਆ ਕਿੱਥੇ ਹਾਂ?
ਹੂੰ
ਤੂੰ ਮੈਨੂੰ ਤੇ ਮਾੜਾ ਜਿਹਾ ਦੱਸ ਜਾਨੋ। ਉਹਦੇ ਆ ਤੇ ਉਹ ਤੇ ਲੜੀ ਬੋਲੀ ਸੀ ਤੇਰੇ ਨਾਲ, ਤੇ ਮੈਨੂੰ ਤੇ ਦੱਸ ਦੇ, ਮੈਂ ਕਾਹਨੂੰ ਟੈਨਸ਼ਨ ਜਦੋਂ ਦੀ ਪਈ ਆ।
ਮੈਂ ਵੀਰ ਲਾਗੇ ਚੱਲ ਗਿਆ, ਇਹਨੇ ਮੈਨੂੰ ਕੁੱਟਿਆ ਸੀ ਨਾ, ਤੇ ਮੈਂ ਚੱਲ ਗਿਆ।
ਹਾਏ ਰੱਬਾ, ਕਿੰਨਾ ਇਹ ਬੰਦਾ ਝੂਠ ਬੋਲਦਾ ਵਾ। ਝੂਠ ਨਾ ਘੱਟ ਬੋਲਿਆ ਕਰ। ਮੈਂ ਤੈਨੂੰ ਕਦੋਂ ਕੁੱਟਿਆ ਹੈਗਾ? ਝਿੜਕਿਆ ਜ਼ਰੂਰ ਹੈਗਾ।
ਹੂੰ, ਤੂੰ ਆਂਦੀ ਚੱਲ ਜਾ ਸਾਡੇ ਘਰੋਂ, ਮੈਂ ਚੱਲ ਗਿਆ ਫਿਰ।
ਆਹੋ, ਚੱਲ ਗਿਆ ਤੇ ਫਿਰ ਆਇਆ ਕੀ ਕਰਨ ਸੀ ਘਰ?
ਓਦਾਂ ਆਇਆ ਮੈਂ।
ਨਾਲੇ ਮੇਰੀ ਗੱਲ ਸੁਣ, ਜਿਹੜਾ ਤੂੰ ਕਹਿੰਦਾ ਮੈਂ ਸਿੰਦਾ ਸਿੰਦਾ ਸਿੰਦਾ, ਸਿੰਦੇ ਨੇ ਕਿੰਨਾ ਤੁਹਾਨੂੰ ਕੁੱਟਿਆ ਮਾਰਿਆ, ਘਰੋਂ ਬਾਹਰ ਕੱਢਤਾ, ਤੇ ਤੁਸੀਂ ਫੇਰ ਸਿੰਦੇ ਨਾਲ ਕੰਮ ਕਰਾਉਣ ਡਏ।
ਵੀਰ ਆ ਮੇਰਾ ਉਹ।
ਨਹੀਂ ਗੁਰਨਾਮ, ਪਹਿਲਾਂ ਮੈਨੂੰ ਦੱਸ ਕੀ ਕੰਮ ਕਰਾ ਕੇ ਆਇਆ ਤੂੰ ਉਹਦੇ ਨਾਲ?
ਖਾਦ ਖਿਲਾੜੀ ਤੇ ਪਾਣੀ ਵੀ ਲਾਇਆ।
ਵੇਖ ਲੈ ਤਾਈ ਜੀ, ਫੇਰ ਉਹਦੇ ਕੰਮ ਨੂੰ ਤੁਰਿਆ ਫਿਰਦਾ ਈ ਉਹ। ਸਾਡੀ ਤਾਂ ਕੋਈ ਮੰਨਦਾ ਸੁਣਦਾ ਨਹੀਂ ਆਏ। ਉਹਨੇ ਇਹਦੇ ਨਾਲ ਘੱਟ ਕੀਤੀ ਆ, ਫੇਰ ਉਹਦੇ ਘਰ ਹੀ।
ਉਹ ਚੱਲ ਕੋਈ ਗੱਲ ਨੀ, ਫੇਰ ਵੀ ਭਰਾ ਵਾ, ਜੇ ਖਾਦ ਪਾ ਹੀ ਆਇਆ ਤੇ ਕੀ ਆਖਰ ਆ ਗਈ ਆ, ਨਾ ਇੰਨੀ ਗਰਮ ਹੋ ਤੂੰ ਵੀ।
ਤਾਈ ਜੀ, ਓਦਾਂ ਤੇ ਹਰ ਵਕਤ ਇਹਨੂੰ ਪਾਗਲ ਪਾਗਲ ਕਹਿੰਦਾ ਰਹਿੰਦਾ ਵਾ, ਸਦਾਈ ਆ, ਇਹਨੂੰ ਘਰ ਦੇ ਵਿੱਚੋਂ ਕੁਝ ਨਹੀਂ ਦਿੱਤਾ। ਪੈਸੇ ਦਾ ਉਹਨੂੰ ਇੰਨਾ ਹੰਕਾਰ ਵਾ, ਤੇ ਜੇ ਉਹਦੇ ਕੋਲ ਪੈਸਾ ਵਾ ਤੇ ਬੰਦਾ ਦਿਹਾੜੀ ਤੇ ਰੱਖ ਕੇ ਤੇ ਫੇਰ ਕੰਮ ਕਰਾ ਲੇ। ਹਾਂ, ਇਹਦੇ ਜੋ ਹੱਡ ਨਿਚੋੜਦਾ ਗਰੀਬ ਦੇ।
ਜਿਹੜਾ ਕਰਾਇਆ ਕਰਾਇਆ ਨਾ ਕੰਮ ਠੀਕ ਵਾ, ਗਾੜੀ ਨਹੀਂ ਹੋ ਜਾਂਦਾ, ਫੇਰ ਵੀ ਭਰਾ ਵਾ, ਚੱਲ ਉਹਨੇ ਆਖਿਆ ਹੋਣਾ ਵਾ ਤੇ ਪਾਇਆ ਬੋਰਾ ਰੂੜੀ ਦਾ ਤੇ ਕੀ ਆਖਰ ਆ ਗਈ ਆ।
ਮੈਨੂੰ ਫੇਰ ਮਾਰਦੀ, ਝਿੜਕਾਂ ਮਾਰਦੀ, ਮੈਂ ਫੇਰ ਚੱਲ ਜਾਣਾ ਉੱਥੇ।
ਪਰਮਜੀਤ, ਐਵੇਂ ਨਾ ਇੰਨਾ ਗੁੱਸਾ ਕਰ। ਚੱਲ ਫੇਰ ਕੀ ਜੇ ਉਹ ਕੰਮ ਕਰਾ ਹੀ ਆਇਆ ਤੇ ਆਪਣਿਆਂ ਨਾਲ ਹੀ ਕਰਾਇਆ, ਕਿ ਬਗਾਨੇ ਨਾਲ ਤਾਂ ਨਹੀਂ ਕਰਾ ਕੇ ਆਇਆ, ਉਹ ਵੀ ਉਹਦੇ ਆਪਣੇ ਆ।
ਨੇ ਕਿੱਡੇ ਪਖੰਡ ਕਰਦੀ, ਜਿੱਦਾਂ ਨਾ ਇਹ ਕੁਝ ਜਾਣਦੀ ਨੀ ਗੀ, ਐਵੇਂ ਚਲਿੱਤਰ ਜੇ ਬਾਲੇ ਕਰੀ ਜਾਂਦੀ ਏ ਮੇਰੇ ਨਾਲ।
ਮੈਨੂੰ ਭੁੱਖ ਲੱਗੀ ਆ, ਮੈਂ ਵੀਰ ਦੀ ਰੋਟੀ ਨਹੀਂ ਖਾਧੀ, ਮੈਨੂੰ ਵੀਰ ਨੇ ਕੁੱਖ ਨਹੀਂ ਖਵਾਲਿਆ।
ਆ ਕੀ?
ਮੈਨੂੰ ਨਹੀਂ ਪਤਾ ਇਹ ਕੀ ਆ।
ਜਰਦਾ ਨਸ਼ਾ ਇਹ ਕਿੱਥੋਂ ਆਇਆ? ਸਿੱਧੀ ਤਰ੍ਹਾਂ ਦੱਸੋਗੇ ਕਿ ਮੈਂ ਦੂਜੇ ਤਰੀਕੇ ਨਾਲ ਪੁੱਛਾਂ ਤੁਹਾਨੂੰ?
ਮੈਨੂੰ ਵੀਰ ਨੇ ਦਿੱਤਾ ਸੀ, ਕਹਿੰਦਾ ਇਹ ਖਾਣ ਵਾਲੀ ਚੀਜ਼ ਆ, ਇਹਨੂੰ ਖਾਈਦਾ ਵਾ।
ਵੀਰ ਨੇ ਦਿੱਤਾ ਸੀ?
ਹੂੰ।
ਉਹਦੇ ਨਾਲ ਤੇ ਗੱਲ ਮੈਂ ਕਰਦੀ ਆ ਜਾ ਕੇ।
ਹੂੰ
ਉਹਨੂੰ ਪਤਾ ਸੀ ਨਾ ਕਿ ਜੇ ਓਦਾਂ ਨਹੀਂ ਨਾ ਮੇਰੇ ਇਹ ਹੱਥ ਆਏ ਤੇ ਹੁਣ ਇਹਨੂੰ ਮੈਂ ਨਸ਼ੇ ਪੱਤੇ ਤੇ ਲਾਉਂਗਾ ਤੇ ਫੇਰ ਇਹਨੂੰ ਮੈਂ ਆਪਣੇ ਹੱਥਾਂ ਤੇ ਚੜਾਉਂਗਾ।
ਹੂੰ।
ਵੇਖੀ ਤਾਂ ਸਹੀ, ਇਹਦੀ ਖਬਰ ਤੇ ਹੁਣ ਮੈਂ ਲੈਣੀ ਜਾ ਕੇ, ਤੁਸੀਂ ਨਾ ਵਿੱਚ ਆਇਓ ਇਸ ਗੱਲ ਦੇ।
ਨਹੀਂ ਪੰਮੀ, ਉਹ ਪਾਗਲ ਤੇ ਹੈਗਾ, ਕੀ ਪਤਾ ਉਹ ਕਿੱਥੋਂ ਲੈ ਆਇਆ ਤੇ ਕਿੱਥੋਂ ਨਹੀਂ। ਉਹਨੇ ਪਰੇ ਪੂੜੀ- ਪੂੜੀ ਸੁੱਟ ਤੋਂ ਹੱਥ 'ਚ ਫੜੀ ਆ।
ਤਾਈ, ਉਹ ਇੰਨਾ ਵੀ ਨਹੀਂ ਪਾਗਲ ਹੈਗਾ। ਤੇ ਨਾਲੇ ਜਿਹਦੀ ਗੱਲ ਇਹ ਕਾਂਡਿਆ ਨਾ ਵੀ ਸਿੰਦੇ ਨੇ ਦਿੱਤਾ ਵਾ, ਸਿੰਦਾ ਜਿਹੜਾ ਵਾ ਨਾ ਆਂਦਾ ਹੋਣਾ ਵਾ ਵੀ ਜੇ ਉਦਾਂ ਨਹੀਂ ਮੇਰੇ ਹੱਥ ਆਏ ਤੇ ਐਦਾਂ ਹੀ ਸਹੀ, ਇਹਨਾਂ ਦਾ ਘਰ ਮੈਂ ਕਿਸ ਤਰ੍ਹਾਂ ਪੁੱਟਾਂ। ਤੈਨੂੰ ਨਹੀਂ ਪਤਾ ਉਹ ਕਿੰਨਾ ਨੀਤ ਦਾ ਮਾੜਾ ਵਾ। ਤੇ ਮੈਂ ਤੁਹਾਨੂੰ ਹੁਣ ਕਹਿਤਾ ਈ ਓ ਵੀ ਮੇਰੇ ਮਗਰ ਨਾ ਆਇਓ, ਜੋ ਹੋਊਗਾ ਨਾ ਮੇਰੇ ਕੋਲ ਮੈਂ ਕਰੂੰਗੀ। ਮੈਂ ਚੱਲੀ ਉੱਥੇ।
ਫੁੱਲ ਕਿੰਨੇ ਸੋਹਣੇ ਲੱਗੇ ਆ ਇੱਥੇ, ਥੱਲੇ ਨਾ ਨਿਆਣਿਆਂ ਨੇ ਤੋੜ ਦੇਣੇ ਆ ਤੇ ਉੱਤੇ ਰੱਖਾਂ ਇੱਥੇ।
ਨਾ ਮੇਰੀ ਗੱਲ ਸੁਣ, ਕਿੱਥੇ ਆ ਖਸਮ ਤੇਰਾ? ਕੱਢ ਉਹਨੂੰ ਬਾਹਰ, ਉਹਦੇ ਨਾਲ ਮੈਂ ਗੱਲ ਕਰਕੇ ਜਾਣੀ ਅੱਜ।
ਨਹੀਂ, ਤੂੰ ਉਹਨੂੰ ਕੀ ਕਹਿਣਾ? ਮੇਰੇ ਨਾਲ ਗੱਲ ਕਰ, ਮੈਂ ਖਲੋਤੀ ਆ ਸਾਹਮਣੇ ਤੇਰੇ।
ਤੇ ਫਿਰ ਸੁਣ ਉਹਦੇ ਨਾਲ ਜਿਹੜੀ ਮੈਂ ਗੱਲ ਕਰਨੀ ਆ। ਉਹਨੂੰ ਇੰਨਾ ਹੈਗਾ ਵੀ ਮੇਰੇ ਹੱਥ ਨਹੀਂ ਆਏ ਇਹ, ਤੇ ਉਹਨੇ ਹੁਣ ਦੂਜੇ ਬੰਨੇ ਅੱਗ ਲਾਉਣੀ ਸ਼ੁਰੂ ਕਰਤੀ ਆ। ਉਹਨੇ ਆਹ ਵੇਖ, ਉਹਨੂੰ ਨਸ਼ਾ ਦਿੱਤਾ ਕਰਨ ਲਈ। ਆਹ ਕੰਮ ਉਹਦੇ ਵਾਸਤੇ ਚੰਗੇ ਨਹੀਂ ਹੈਗੇ ਜਿਹੜੇ ਉਹ ਕਰਦਾ ਫਿਰਦਾ ਵਾ।
ਜਾ ਨੀ ਭੈਣੇ, ਰੱਬ ਰੱਬ ਕਰ, ਮੇਰਾ ਬੰਦਾ ਤਾਂ ਕਦੀ ਇਹਦੇ ਵੱਲ ਵੇਖੇ ਨਾ, ਤੇ ਤੂੰ ਫੜਨ ਦੀ ਗੱਲ ਕਰਨ ਡਈ ਇਹਨੂੰ।
ਜਾ ਨਹੀਂ ਜਾ, ਮੈਨੂੰ ਭੁਲੇਖਾ ਨਹੀਂ ਹੈਗਾ ਉਹਦਾ। ਪਤਾ ਨਹੀਂ ਉਹ ਕੀ ਖਾਂਦਾ ਵਾ, ਅੱਖਾਂ ਤੇ ਉਹਦੀਆਂ ਚੌਵੀ ਘੰਟੇ ਤਾੜੇ ਲੱਗੀਆਂ ਰਹਿੰਦੀਆਂ ਵਾ। ਉਹਦੀ ਹੋਰ ਕਿਸੇ ਬੰਨੇ ਨਹੀਂ ਨਾ ਪੇਸ ਗਈ ਤੇ ਮੇਰੇ ਬੰਦੇ ਨੂੰ ਵੀ ਨਸ਼ੇ ਤੇ ਲਾਉਣ ਲੱਗ ਪਿਆ ਵਾ। ਤੇ ਇੱਕ ਗੱਲ ਮੇਰੀ ਹੋਰ ਕੰਨ ਖੋਲ ਕੇ ਸੁਣ ਲੈ, ਤੈਨੂੰ ਮੈਂ ਦੱਸਦਾ, ਮੈਂ ਚੱਲੀ ਆ ਥਾਣੇ, ਫਿਰ ਨਾ ਆਖੀ ਤੁਹਾਡਾ ਦੋਵਾਂ ਜੀਆਂ ਦਾ ਨਾਂ ਰਖਾਤਾ ਤੇ।